ਉਹ ਬਾਈ ਤੁਸੀਂ ਸਵੇਰੇ ਸ਼ਾਮ ਦਿਹਾੜੀ ਦੇ ਵਿੱਚ ਦੋ ਟਾਈਮ ਤੁਸੀਂ ਮਾੜਾ ਜਿਹਾ ਜ਼ਖਮ ਛਿੱਲ ਕੇ ਨਾ, ਜ਼ਖਮ ਉੱਤੋਂ ਮਾੜਾ ਜਿਹਾ ਛਿੱਲ ਕੇ ਉਹਦੇ ਉੱਤੇ ਉਹ ਲੇਪ ਜਿਹਾ ਲਾਈ ਜਾਣਾ। ਤਿੰਨ ਚਾਰ ਦਿਨ ਬਾਈ ਕਰੋਗੇ, ਹਫ਼ਤੇ ਦੇ ਅੰਦਰ ਅੰਦਰ। ਇਹ ਜਿੱਤੀ ਸੀ ਆਪਣੀ ਸੰਗਤਪੁਰ ਕਬੂਤਰੀ, ਜਿਹੜਾ ਹੁਣ ਆਪਾਂ ਡੱਬੇ ਦਾ ਤੁਹਾਨੂੰ ਮੈਂ ਪਿਓ ਦਿਖਾਇਆ ਡੱਬੇ ਦਾ, ਉਹ ਇਸ ਕਬੂਤਰੀ ਦਾ ਪੋਤਾ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਅੱਜ ਦੀ ਵੀਡੀਓ ਕਰਦੇ ਆ ਬਾਬੇ ਸ਼ੁਰੂ। ਤੇ ਕੱਲ ਮੀਂਹ ਬਹੁਤ ਪੈਂਦਾ ਰਿਹਾ, ਠੀਕ ਆ, ਸਾਰਾ ਹੀ ਮਾਹੌਲ ਜਿਹਾ ਮਤਲਬ ਖਰਾਬ ਹੀ ਰਿਹਾ, ਮੀਂਹ ਹਟਿਆ ਹੀ ਨਹੀਂ ਤੇ ਵੀਡੀਓ ਵੀਡੀਓ ਨਹੀਂ ਬਣਾਈ ਗਈ ਕੱਲ, ਹਨਾ। ਤੇ ਅੱਜ ਸ਼ੁਰੂ ਕਰਦੇ ਆ ਤੇ ਮੌਸਮ ਪੂਰਾ ਐਂ ਪਟਾਕੇਦਾਰ ਲੱਗਾ, ਠੀਕ ਆ, ਦਿਨ ਪੂਰਾ ਵਧੀਆ ਲੱਗ ਗਿਆ ਤੇ ਉਮੀਦ ਹੈ ਕਿ ਅੱਜ ਵਧੀਆ ਹੀ ਰਹੂਗਾ, ਹਨਾ। ਹੁਣ ਦਿਨ ਵਧੀਆ ਲੱਗ ਜਾਣ ਤੇ ਵਧੀਆ, ਕਿਉਂਕਿ ਨੁਕਸਾਨ ਬਹੁਤ ਭਰਾਵਾਂ ਦਾ ਹੋ ਗਿਆ ਤੇ ਹੋਰ ਨਾ ਹੋਵੇ। ਤੇ ਆਇਓ ਬਾਬਿਓ ਕਰੀਏ ਵੀਡੀਓ। ਆ ਵੀ ਬੱਚੇ ਬੁੱਚੇ ਬਾਬਿਓ ਜਿੰਨੇ ਵੀ ਆ, ਇਹਨਾਂ ਨੂੰ ਧੁੱਪ ਲਵਾਉਣੀ ਆਪਾਂ ਬਾਹਰ ਕੱਢ ਕੇ, ਠੀਕ ਆ। ਤੇ ਆ ਲਾਈਏ, ਮੈਂ ਹੁਣੇ ਕੋਠੇ ਤੇ ਆਇਆ ਹੀ ਆ, ਤੇ ਆ ਲਾ ਲੂ ਕੇ ਜਿੰਨੀ ਤਰਪਾਲਾ ਤਰਪੂਲਾ ਲਾ ਖੁੱਡੇ ਨੂੰ ਇੱਕ ਵਾਰੀ ਧੁੱਪ ਲੱਗਣ ਦੀ ਹੈ ਚੰਗੀ ਤਰ੍ਹਾਂ। ਪਹਿਲਾਂ ਉਹ ਲਾਈਏ ਉੱਪਰੋਂ ਤੇ ਉੱਥੇ ਜਿਹੜੇ ਧੁੱਪ ਜਾਵੇ ਅੰਦਰ ਖੁੱਡਿਆਂ ਦੇ ਵਿੱਚ ਸਾਰਿਆਂ ਦੇ, ਹਨਾ। ਚਲੋ ਬਾਬਿਓ, ਹੁਣ ਆਇਆ ਸੀ ਤੇ ਦੇਖਿਆ ਗਿਆ Kabutar ਢਿੱਲਾ ਸੀ, ਠੀਕ ਆ, ਅੱਖ ਚੋਂ ਪਾਣੀ ਵਗਦਾ ਸੀ ਇਹਦੇ, ਬੁਖਾਰ ਬਹੁਤ ਸੀ Kabutar ਨੂੰ, ਕਿਉਂਕਿ ਆਹ ਦਿਨਾਂ 'ਚ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਛੋਟੀਆਂ ਛੋਟੀਆਂ, ਡਰਨ ਦੀ ਕੋਈ ਗੱਲ ਨਹੀਂ। ਜੇ ਮੈਡੀਸਨਾਂ ਤੁਹਾਡੇ ਕੋਲ ਹੈਗੀਆਂ ਤਾਂ ਉਹ ਲਾ ਦਿਓ, ਠੀਕ ਆ। ਇਹਨੂੰ ਦਿੱਤਾ ਕੀ ਆਪਾਂ ਪਹਿਲਾਂ ਪੈਰਾਸੀਟਾਮੋਲ ਦੋ ਬੂੰਦਾਂ ਇਹਨੂੰ ਦਿੱਤੀਆਂ, ਦੋ ਤੋਂ ਤਿੰਨ ਬੂੰਦਾਂ, ਠੀਕ ਆ। ਉਸ ਤੋਂ ਬਾਅਦ ਪੰਦਰਾਂ ਮਿੰਟ ਰੁਕ ਕੇ, ਪਹਿਲਾਂ ਨਾਲ ਹੀ ਮਤਲਬ ਅੱਖਾਂ 'ਚ ਦਾਰੂ ਉਦੋਂ ਹੀ ਉਦੋਂ ਹੀ ਪਾਤਾ, ਜਦੋਂ ਪੈਰਾਸੀਟਾਮੋਲ ਦਿੱਤੀ ਨਾ ਤੇ ਅੱਖ 'ਚ ਦਾਰੂ ਉਦੋਂ ਹੀ ਪਾਤਾ ਸੀ ਆਪਾਂ ਉਹ ਵਾਲਾ ਹੀ। ਉਸ ਤੋਂ ਬਾਅਦ ਹੁਣ ਪੰਦਰਾਂ ਤੋਂ ਵੀਹ ਮਿੰਟ ਰੁਕ ਕੇ ਇਹਦੇ ਮੈਂ ਟੈਰਾਮਾਈਸਿਨ ਦੇ ਚਾਰ ਟੱਕ ਲਾਤੇ, ਉੱਦਾਂ ਤਿੰਨ ਲਾਈ ਦੇ, ਇਹਦੇ ਚਾਰ ਲਾਏ ਮੈਂ। Kabutar ਵੱਡਾ ਆ, ਉਹਦਾ ਵੀ ਤਗੜਾ ਥੱਲੇ ਹੋਣਾ, ਇਹਨੇ ਚੱਲ ਜਾਣਾ, ਤੇ ਆਪਾਂ ਅੱਗੇ ਵੀ ਲਾ ਦਈਦਾ, ਇੰਨਾ ਕੋਈ ਨੁਕਸਾਨ ਨਹੀਂ ਹੈਗਾ। ਹੁਣ ਇਹਦੀ ਅੱਖ ਦਾ ਤੁਸੀਂ ਦੇਖ ਲਓ ਹਾਲਤ, ਫਿਰ ਮੈਂ ਅੱਧੇ ਕੁ ਘੰਟੇ ਬਾਅਦ ਤੁਹਾਨੂੰ ਦਿਖਾਉਣਾ। ਇੱਧਰਲੀ ਸਾਈਡ ਮਾਰਿਆ ਮੂਰਿਆ ਹੋਊਗਾ ਨਾ Kabutar ਨੇ, ਤੇ ਕਈ ਵੇਲੇ Kabutar ਕਮਜ਼ੋਰ, ਉੱਦਾਂ ਵੀ ਮਾੜਾ ਮੌਸਮ ਜਿਹਾ ਚੇਂਜ ਹੁੰਦਾ, ਬੁਖਾਰ ਬਖੂਰ ਚੜ੍ਹ ਹੀ ਜਾਂਦਾ ਇਹਨਾਂ ਨੂੰ, ਤੇ ਹੋ ਜਾਊਗਾ ਦਸਾਂ ਪੰਦਰਾਂ ਮਿੰਟਾਂ ਤੱਕ ਸੈੱਟ। ਤੇ ਆਹ ਬੱਚੇ ਨੂੰ ਮੈਂ ਧੁੱਪ ਲਵਾਈ ਉੱਦਾਂ, ਮੈਂ ਕਿਹਾ ਧੁੱਪੇ ਪਾਉਂਦੇ ਆ। ਇੱਧਰ ਬੱਚਾ ਇਕੱਲਾ ਸੀ, ਧੁੱਪ ਨਹੀਂ ਲੱਗਦੀ ਖੁੱਡੇ 'ਚ, ਇਹਨੂੰ ਵੀ ਧੁੱਪੇ ਪਾਤਾ ਤੇ ਇਹ ਥੋੜ੍ਹਾ ਢਿੱਲਾ ਹੋਇਆ ਸੀ, ਸੈੱਟ ਹੋ ਗਿਆ ਹੁਣ, ਹਨਾ। ਉੱਦਾਂ ਧੁੱਪੇ ਪਾਵਾਂਗੇ, ਧੁੱਪ ਬਹੁਤ ਸੋਹਣੀ ਲੱਗੀ ਆ। ਤੇ ਆਹ ਕਬੂਤਰੀਆਂ ਵੀ ਕੱਢਣੀਆਂ ਸਾਰੀਆਂ ਹੀ, ਕੱਢ ਕੇ ਇਹਨਾਂ ਨੂੰ ਵੀ ਧੁੱਪ ਧੁੱਪ ਪਾਉਂਦੇ, ਜਿਹੜੀਆਂ ਵਿੰਗੀਆਂ ਹੋਈਆਂ ਸੀ ਆਪਣੀਆਂ ਤਕਰੀਬਨ ਤਾਂ ਸਿੱਧੀਆਂ ਹੋ ਗਈਆਂ, ਠੀਕ ਹੈ ਇਹ ਤੇ, ਪਰ ਫੇਰ ਵੀ ਇਹਨਾਂ ਨੂੰ ਧੁੱਪ ਲਵਾਵਾਂਗੇ। ਆਹ ਲਾਲ ਤੇ ਆਹ ਬੱਗੀ ਜਿਹੜੀ ਮੂਹਰੇ ਬੈਠੀ ਆ ਨਾ, ਇਹ ਧੋਣਾ ਮਰੋੜਦੀਆਂ ਸੀ ਬਿਲਕੁਲ ਥੱਲੇ ਇੱਦਾਂ ਕੋਲ, ਹੁਣ ਬਿਲਕੁਲ ਸੈੱਟ ਆ। ਉਹੀ ਦਵਾਈ ਤੇ ਨਾਲ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਚੱਲਦਾ ਇਹਨਾਂ ਦਾ, ਇਹਦੇ ਨਾਲ ਹੀ ਸੈੱਟ ਹੋ ਜਾਣੀਆਂ ਇਹ। ਹੋਰ ਪੰਜਾਂ ਸੱਤਾਂ ਦਿਨਾਂ ਨੂੰ ਇਹ ਵੀ ਸੈੱਟ ਹੋ ਜੂਗੀਆਂ ਐਨ ਬਿਲਕੁਲ। ਫੇਰ ਇੱਧਰ ਆਪਾਂ ਜੋੜੇ ਜੂੜੇ ਵੀ ਲਾਉਣੇ ਆ ਤੇ ਤੁਹਾਨੂੰ ਜੋੜੇ ਵੀ ਦੇਣੇ। ਚਲੋ ਇਹਨਾਂ ਚੋਂ ਤਾਂ ਨਹੀਂ ਦੇਣੀਆਂ ਕੋਈ ਵੀ, ਉਹ ਤਾਂ ਡਾਮੀਆਂ ਚੋਂ ਆਪਾਂ ਕੱਢ ਕੇ ਦੇਣੀਆਂ ਉੱਪਰੋਂ ਕਬੂਤਰੀਆਂ, ਉਹ ਸਾਰੀਆਂ ਸਹੀ ਹੈ ਹਜੇ ਤੱਕ, ਬਾਬੇ ਦੀ ਕਿਰਪਾ ਹੀ ਰਵੇ, ਹੋਰ ਕਿਸੇ ਵੀ Kabutar ਦੇ ਇੱਦਾਂ ਦੀ ਪ੍ਰੋਬਲਮ ਨਾ ਆਵੇ। ਤੇ ਬਾਹਲੇ ਮੈਂ ਹੱਥ ਉੱਤ ਲਾਉਂਦਾ ਨਹੀਂ ਤੇ ਨਾ ਹੀ ਕਬੂਤਰਾਂ ਦੇ ਕੋਲ ਆਉਣਾ। ਹੁਣ ਦਾਣਾ ਪਾ ਕੇ ਉਹ ਵੀ ਚਬਲਾ ਚੁਬਲਾ ਧੋ ਕੇ ਫੇਰ ਆਈਦਾ ਇਹਨਾਂ ਦੇ ਕੋਲ, ਜਿਹੜੇ ਬਿਮਾਰ Kabutar ਕੋ ਵੀ ਆਪਾਂ ਜਾਣਾ ਤਾਂ। ਬਾਕੀ ਇੱਧਰ ਵੀ ਦੇਖ ਲਈਏ, ਇੱਧਰ ਵੀ ਠੀਕ ਆ ਫਿਲਹਾਲ ਤਾਂ, ਹਨਾ। ਤੇ ਇੱਧਰੋਂ ਮੈਂ ਚੱਕਿਆ ਹੁਣ ਨੀਲਾ Kabutar, ਬੱਚੇ ਪਾਲਦਾ ਸੀ ਉਹ, ਕਈ ਵਾਰੀ ਚੁੰਝ ਚੁੰਝ ਨਾ ਮਾਰ ਦਿੰਦੇ Kabutar, ਲੜਦੇ ਖਾਨੇ ਖੂਨੇ ਚੋਂ, ਤੇ ਤਾਂ ਵੀ ਇਹ ਪ੍ਰੋਬਲਮ ਆ ਜਾਂਦੀ ਆ।
ਕਣਕ ਧੋ ਲਈਏ, ਧੋ ਕੇ ਸੁਕਾ ਲਈਏ। ਅੱਜ ਧੁੱਪ ਲੱਗੀ, ਬਾਅਦ ਚੋਂ ਪਤਾ ਨਹੀਂ ਚੜ੍ਹਨੀ ਕਿ ਨਹੀਂ ਚੜ੍ਹਨੀ। ਇਹਦੇ ਉੱਤੇ ਪਾ ਕੇ ਕਣਕ ਸੁਕਾ ਲਾਂਗੇ। ਤੇ ਆਇਓ ਫਿਰ ਬਾਬੇ, ਬਾਅਦ ਚ ਮਿਲਦੇ। ਪਹਿਲਾਂ ਕਣਕ ਧੋ ਕੇ ਸੁੱਕਣੇ ਪਾ ਦਈਏ, ਫਿਰ ਤਰਪਾਲਾ ਤਰਪੂਲਾ ਲਾਉਂਦੇ ਆ। ਸ਼ਾਇਦ ਹੁਣ ਮੀਂਹ ਨਾ ਪਵੇ, ਕਿਉਂਕਿ ਮੀਂਹ ਇੱਕ ਦਿਨ ਤਾਂ ਹਟਣਾ ਹੀ ਆ, ਬਹੁਤ ਪੈ ਚੁੱਕੇ ਆ। ਤੇ ਹੁਣ ਨਾ ਪਵੇ, ਇਸ ਕਰਕੇ ਤਰਪਾਲਾਂ ਲਾ ਦਾਂਗੇ ਸਾਰੀਆਂ ਤੇ ਇਹਨੂੰ ਰੰਗ ਕਰਨ ਵਾਲਾ ਰੰਗ ਕਰ ਦਈਏ ਸਾਰਾ ਹੀ। ਲੋ ਬਾਬੇ, ਉਹ ਪੇਂਟਰ ਬਣ ਗਏ ਤੇ ਰੰਗ ਰੁੰਗ ਲੱਗੇ ਆਪੇ ਹੀ ਕਰਨ। ਉਦੋਂ ਦਾ ਕੀਤਾ ਨਹੀਂ ਗਿਆ, ਮੀਂਹ ਮੂੰਹ ਪੈਂਦਾ ਸੀਗਾ, ਤੇ ਅੱਜ ਆਪੇ ਹੀ ਕਰਾਂਗੇ ਰੰਗ ਰੁੰਗ ਜਿੰਨਾ ਵੀ ਕਰਨਾ। ਬਸ ਥੋੜਾ ਹੀ ਟਾਈਮ ਆ, ਮੈਨੂੰ ਵੀਹ ਕੁ ਮਿੰਟ ਹੋਏ ਹੋਣੇ ਆ ਤੇ ਆ ਸਾਰਾ ਹੀ ਕਰ ਕੁਰ ਦਿੱਤਾ। ਦਿਖਾਈ, ਆਹ ਯੰਤਰ ਨਾਲ ਕਰਨਾ ਸੌਖਾ ਆ, ਬੁਰਸ਼ ਬਰਸ਼ ਕਰਨਾ ਬੁਰਸ਼ ਦੇ ਨਾਲ ਔਖਾ ਕੰਮ, ਇਹਦੇ ਨਾਲ ਸੌਖਾ ਆ। ਲਓ ਬਾਬੇ, ਕਰਕੇ ਤੇ ਫਿਰ ਦੇਖਦੇ ਅੱਜ ਜਾਂ Kabutar ਵੀ ਉਡਾਉਂਦੇ ਆ ਤੇ ਸ਼ਹਿਰ ਵੀ ਜਾਣਾ, ਥੋੜ੍ਹੀਆਂ ਦਵਾਈਆਂ ਦਵਾਈਆਂ ਇਹ ਕਬੂਤਰਾਂ ਦੀਆਂ ਲੈ ਕੇ ਆਉਣੀਆਂ। ਦਿਨ ਲੱਗਾ, ਨਾਲੇ ਪਾਣੀ ਉਤਰ ਗਿਆ ਹੁਣ ਤੇ ਸ਼ਹਿਰ ਜਾ ਹੁੰਦਾ ਪਿਆ ਹਨਾ, ਹੁਣ ਸੌਖਾ ਹੀ, ਪਹਿਲਾਂ ਔਖਾ ਸੀ ਕੰਮ। ਤੇ ਲਿਆ ਲਿਓ ਕੇ ਫਿਰ ਮਿਲਦੇ ਆ ਬਾਬਿਓ। ਓਏ ਬਾਬਿਓ, ਜਿੰਨਾ ਆਸਾਨ ਲੱਗਦਾ ਸੀ ਓਨਾ ਹੈ ਨਹੀਂ ਕਿ ਘੰਟਾ ਡੇਢ ਹੋ ਗਿਆ ਮੈਨੂੰ ਲੱਗੇ ਨੂੰ ਤਾਂ ਕਰ ਦਿੱਤਾ, ਉਹ ਵੀ ਦਰਵਾਜ਼ਾ ਕਰਤਾ, ਠੀਕ ਆ। ਆਹ ਸਾਰੀਆਂ ਗਰਿੱਲਾਂ ਗਰੁੱਲਾਂ ਇੱਧਰੋਂ ਆਹ ਤਾਂ ਆਪਾਂ ਉੱਦਣ ਹੀ ਕੀਤੀਆਂ, ਪਰ ਫੇਰ ਇੱਕ ਵਾਰੀ ਮਾਰਤਾ ਹਨਾ। ਤੇ ਆਹ ਪੌੜੀ ਰਹਿ ਗਈ ਬਸ, ਤੇ ਉੱਪਰਲਾ ਨਿਬੜ ਗਿਆ, ਤੇ ਇੱਕ ਉਹ ਦਰਵਾਜ਼ਾ ਰਹਿ ਗਿਆ, ਇੱਧਰੋਂ ਵੀ ਸਾਰੇ ਹੀ ਕਰ ਦਿੱਤਾ A to Z। ਆਹ ਰਹਿ ਗਿਆ ਹੁਣ, ਤੇ ਇਹ ਵੀ ਆਪਾਂ ਹੌਲੀ ਹੌਲੀ ਕਰ ਦੇਣਾ ਬਸ। ਰੋਟੀ ਖਾਈਏ, ਭੁੱਖ ਲੱਗ ਗਈ, ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਤੇ ਜਿਹੜੀ ਉੱਪਰਲਾ ਉਹ ਦਰਵਾਜ਼ਾ ਇੱਕ ਉਹ ਰਹਿ ਗਿਆ, ਤੇ ਆਹ ਪੌੜੀ ਰਹਿ ਗਈ ਬਸ, ਤੇ ਆਹ ਦੋ ਤਿੰਨ ਗਰਿੱਲਾਂ ਆਹ ਵਾਲੀਆਂ, ਇੱਕ ਦੋ ਤਿੰਨ। ਇਹਨਾਂ ਨੂੰ ਨਹੀਂ ਇੰਨਾ ਟਾਈਮ ਲੱਗਦਾ। ਟਾਈਮ ਆਹ ਜਿਹੜੀ ਬਰੀਕੀ ਜੀ ਆ ਨਾ, ਕੱਲੇ ਕੱਲੇ ਪੈਪ ਨੂੰ ਕਰਨਾ, ਇਹ ਥੋੜ੍ਹਾ ਔਖਾ ਵੀ ਕੰਧ ਨਾਲ ਲਿਬੜ ਜੇ ਕਿਤੇ। ਇੱਕ ਦੋ ਥਾਂ ਛਿੱਟ ਛਿੱਟੇ ਜਿਹੇ ਮੈਂ ਲਾ ਵੀ ਦਿੱਤੇ, ਪਰ ਹੈਗਾ ਉਹਦੇ ਨਾਲ ਦਾ ਰੰਗ, ਉਹ ਮਾਰ ਦਾਂਗੇ ਬਾਅਦ ਚੋਂ। ਤੇ ਹੁਣ ਦੱਸਿਓ ਯਾਰ, ਅੱਜ ਦਾ ਜਸ਼ਨ ਲੱਗ ਪਈ ਕਿ ਨਹੀਂ? ਬਾਕੀ ਮੈਂ ਸਾਰਾ ਹੀ ਕਰਕੇ ਦਿਖਾਉਂਦਾ ਇੱਕ ਵਾਰੀ। ਤੇ ਆ ਉੱਤੋਂ ਉੱਤੋਂ ਵਾਲਾ ਚੈੱਕ ਕਰ ਲਓ ਤੁਸੀਂ, ਉਹ ਜਿਹੜਾ ਸਾਰਾ ਹੀ ਉਹ ਦਰਵਾਜ਼ਾ ਵੀ ਤੇ Kabutar ਵੀ ਸਾਫ਼ ਦਿਖਣ ਲੱਗ ਪਏ ਉਹ ਰੰਗ ਦੇ ਵਿੱਚ ਹਨਾ। ਤੇ ਉਹ ਰੰਗ ਤੇ ਉਹ 'ਚ ਫਰਕ ਬੜਾ ਹਨਾ, ਥੱਲੇ ਵੀ ਤੁਸੀਂ ਦੇਖ ਲਓ। ਓਏ ਬਾਬਿਓ, ਕੰਮ ਉੱਥੇ ਹੀ ਅਟਕਿਆ, ਸ਼ਹਿਰ ਕੰਮ ਸੀ ਥੋੜ੍ਹਾ ਜਿਹਾ ਬੈਂਕ ਬੁੰਕ ਦਾ, ਇੱਧਰ ਉੱਧਰ ਜਾਣਾ ਸੀ ਤੇ ਉਹ ਕਰਕੇ ਆਏ ਆ, ਤੇ ਹਜੇ ਆਏ ਹੀ ਆ ਸ਼ਹਿਰੋਂ। ਤੇ ਹੁਣ ਬਣਾਉਂਦੇ ਆ ਵੀਡੀਓ। ਟਾਈਮ ਹੋ ਗਿਆ ਸਾਢੇ ਤਿੰਨ ਦੇ ਲਗਭਗ ਦਾ, ਠੀਕ ਆ। ਦੇਖਦੇ ਆ ਵੀ ਕਰ ਲਾਂਗੇ ਜੇ ਹੁੰਦਾ ਹੋਇਆ ਤਾਂ ਅੱਜ, ਕਿਉਂਕਿ ਮੀਂਹ ਮੂੰਹ ਦਾ ਪਤਾ ਨਹੀਂ, ਕਿਉਂਕਿ ਬੱਦਲ ਫੇਰ ਚੜ੍ਹ ਗਿਆ ਤੇ ਇਕੱਠਾ ਜਿਹਾ ਹੋਈ ਜਾਂਦਾ ਬੱਦਲ, ਹੋ ਸਕਦਾ ਪੈ ਸਕੇ ਹਨਾ। ਤੇ Kabutar ਆਪਾਂ ਜਿਹੜੇ ਬਾਹਰ ਰੱਖੇ ਸੀਗੇ, ਆ ਬੱਚਾ ਇਹਨਾਂ ਨੂੰ ਅੰਦਰ ਰੱਖੀਏ। ਤਾਂ ਇੰਨੀ ਧੁੱਪ ਤਾਂ ਹੈ ਨਹੀਂ, ਪਰ ਧੁੱਪ ਮੰਗਦੇ ਵੀ ਆ ਜਾਨਵਰ ਹਨਾ। ਆ ਨੀਲਾ Kabutar ਦੇਖ ਲਓ, ਸਵੇਰੇ ਅੱਖ ਉੱਖ ਇਹਦੀ ਖਰਾਬ ਸੀ ਤੇ ਹੁਣ ਚੈੱਕ ਕਰ ਲਓ। ਇਹਨੇ ਇੱਕ ਦੋ ਵਾਰੀ ਦਵਾਈ ਦਵਾਂਗੇ, ਸੈੱਟ ਹੋ ਜਾਣਾ ਇਹਨੇ ਐਨ ਬਿਲਕੁਲ ਹੀ ਐਨ ਸਹੀ ਹੋ ਗਿਆ, ਓਕੇ ਆ। ਮਤਲਬ ਆ ਬੱਚਾ ਵੀ ਅੰਦਰ ਰੱਖਣਾ, ਇਹਨੂੰ ਵੀ ਧੁੱਪ ਧੁੱਪ ਚੰਗੀ ਲੱਗੀ, ਸੈੱਟ ਹੋ ਗਿਆ ਪੂਰਾ ਇਹ ਵੀ। ਤੇ ਆਜੋ ਬਾਬਿਓ, ਅੰਦਰ ਚੱਲਦੇ ਆ, ਫਿਰ ਦਾਣਾ ਦੂਣਾ ਪਾਈਏ ਤੇ ਗੱਲਾਂ ਬਾਤਾਂ ਕਰੀਏ, ਤੁਹਾਡੇ ਕਮੈਂਟਾਂ ਦੇ ਜਵਾਬ। ਬਾਬਿਓ, ਕੀ ਹਾਲ ਚਾਲ ਆ? ਲੋ ਬਾਬਿਓ, ਵਿਹਲੇ ਬੁੱਲੇ ਹੋ ਗਏ, ਹੁਣ ਦਾਣਾ ਪਾਉਣਾ ਬਸ, ਤੇ ਦਾਣਾ ਪਾ ਕੇ ਤੇ ਕੱਪੜੇ ਕੁਪੜੇ ਚੇਂਜ ਕਰਕੇ ਰੰਗ ਕਰਦੇ ਆ ਜਿਹੜਾ ਰਹਿੰਦਾ ਕਰਨ ਵਾਲਾ। ਤੇ ਵੀਡੀਓ ਵੀ ਅੱਜ ਪੂਰੀ ਕਰਨੀ ਆ ਤੇ ਵੀਡੀਓ ਪਾਈਏ ਹਨਾ, ਕੱਲ ਵੀ ਨਹੀਂ ਪਾਈ ਗਈ, ਉਹਦੇ ਲਈ ਬਾਈ ਹੱਥ ਜੋੜ ਕੇ ਸੋਰੀ ਆ। ਤੇ ਜਿਹੜੇ ਤੁਹਾਡੇ ਕਮੈਂਟਾਂ ਦੇ ਬਾਈ ਜਵਾਬ ਆਉਂਦੇ ਸੀ, ਉਹ ਵੀ ਜਵਾਬ ਦੇ ਦਈਏ, ਠੀਕ ਆ। ਤੇ ਸਭ ਤੋਂ ਪਹਿਲਾਂ ਬਾਈ ਜਿਹੜੇ ਜਿਹੜੇ ਬਾਈਆਂ ਦੇ ਜੋੜੇ ਸੀਗੇ ਉਹ ਬਾਈ ਲੈ ਜਿਓ ਆਪਣੇ ਆ ਕੇ, ਠੀਕ ਆ। ਮੈਂ ਵਾਰ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ ਵੀ ਜਿਹੜੇ ਜਿਹੜੇ ਬਾਈ ਜਿੱਤੇ ਸੀਗੇ ਉਹ ਆਪਣਾ ਆਪਣਾ ਜੋੜਾ ਲੈ ਜਿਓ, ਹਨਾ। ਛੇ ਜੋੜੇ ਆ। ਤੇ ਪਾਣੀ ਪੂਣੀ ਹੈ ਨਹੀਂਗਾ ਹੁਣ ਆਪਣੇ ਪਿੰਡ ਨੂੰ ਆ ਹੁੰਦਾ ਸਾਫ਼, ਹਨਾ। ਅਸੀਂ ਹੁਣ ਵੀ ਸ਼ਹਿਰ ਜਾ ਕੇ ਆਏ, ਪਾਣੀ ਬਿਲਕੁਲ ਖਤਮ ਆ, ਹੁਣ ਹੈ ਨਹੀਂ ਪਾਣੀ। ਮਾੜਾ ਮਾੜਾ ਹੀ ਆ, ਮਤਲਬ ਸੜਕ ਤੇ ਪਤਲਾ ਪਤਲਾ, ਉਹ ਵੀ ਹੋਰ ਘੰਟੇ ਦੋ ਘੰਟੇ ਨੂੰ ਸੁੱਕ ਜੂਗਾ ਜਾਂ ਸਵੇਰ ਤੱਕ ਸੁੱਕ ਜੂਗਾ, ਹਨਾ, ਤੇ ਹੋ ਜਾਣਾ ਰਾਹ ਸਾਫ਼। ਤੇ ਤੁਸੀਂ ਜਦੋਂ ਮਰਜ਼ੀ ਆ ਕੇ ਆਪਣਾ ਆਹ ਜੋੜੇ ਲੈ ਜਿਓ। ਤੇ ਨਾ ਤਾਂ ਮੈਨੂੰ ਦੂਜੇ ਨੰਬਰ ਵਾਲੇ ਬਾਈ ਦਾ ਕੋਈ ਮੈਸੇਜ ਕਮੈਂਟ ਆਇਆ, ਠੀਕ ਆ, ਤੇ ਤੀਜੇ ਵਾਲੇ ਦਾ ਵੀ ਕੋਈ ਨਹੀਂ ਆਇਆ, ਹਨਾ। ਤੇ ਤੁਸੀਂ ਬਾਈ ਜਿਹੜੇ ਜਿਹੜੇ ਵੀ ਬਾਈਆਂ ਦੇ ਹੈਗੇ ਆ ਉਹ ਆ ਕੇ ਆਪਦੇ Kabutar ਲੈ ਜਿਓ। ਤੇ ਬਾਕੀ ਕਮੈਂਟ ਸੀ ਬਾਈ ਵੀ ਬੱਚੇ ਕਿੱਦਾਂ ਢਾਂਗੀ ਲਾਈਦੇ ਆ। ਬਾਈ ਮੈਂ ਉੱਦਾਂ ਇੱਕ ਤਾਂ ਵੀਡੀਓ ਬਣਾਈ ਹੋਈ ਆ, ਹਨਾ, ਪਰਸਨਲੀ ਵੀਡੀਓ ਬਣਾਈ ਹੋਈ ਆ ਵੀ ਕਿੱਦਾਂ ਜੋੜੇ ਤੁਸੀਂ ਬੱਚੇ ਲਾਉਣੇ ਆ, ਕਿੱਦਾਂ ਜਾਂ ਕਿ ਹਨਾ ਵੀ ਲਾ ਸਕਦੇ ਕਿੱਡੇ ਕਿੱਡੇ। ਮੈਂ ਦੱਸਿਆ ਸੀ ਬਾਈ ਕਿ ਹੁਣ ਆਪਾਂ ਜਾਂ ਤਾਂ ਜਿੱਦਣ ਬੱਚੇ ਬੁੱਚੇ ਕੱਢਾਂਗੇ, ਹਨਾ, ਉਦਣ ਤੋਂ ਸ਼ੁਰੂ ਕਰ ਲਾਂਗੇ ਇਹ ਚੈਪਟਰ ਵੀ ਕਿੱਦਾਂ ਕਿੱਦਾਂ ਲਾਉਣੇ ਆ, ਕਿੱਦਾਂ, ਫਿਰ ਤੁਹਾਨੂੰ ਨਾਲ ਨਾਲ ਸਿਖਾਈ ਜਾਵਾਂਗੇ ਤੇ ਨਾਲ ਤੁਹਾਨੂੰ ਪਤਾ ਲੱਗੀ ਜਾਊਗਾ। ਤੇ ਬਾਕੀ ਜੋੜਿਆਂ ਦੇ ਬਾਈ ਮੈਂ ਜੋੜਿਆਂ ਦੀਆਂ ਤੁਹਾਨੂੰ ਦੱਸੀਆਂ ਵੀ ਕਿੱਦਾਂ ਜੋੜਾ ਲਾਉਣਾ, ਹਨਾ। ਕੋਈ ਖਾਸ ਔਖਾ ਨਹੀਂ ਹੁੰਦਾ ਬਾਈ ਜੋੜਾ ਲਾਉਣਾ। ਕਿੰਨੀ ਵੀਡੀਓ 'ਚ ਤੁਹਾਨੂੰ ਦੱਸ ਸਕਿਆ ਵੀ ਉਹੀ ਜਵਾਬ। ਹੁਣ ਲਕਵੇ ਦਾ ਕਈ ਵੀਰ ਲਕਵੇ ਦਾ ਪੁੱਛਦੇ ਬਾਈ, ਉਹ ਲਕਵੇ ਦੀ ਦਵਾਈ ਦੱਸੀ ਹੋਈ ਆ, ਠੀਕ ਆ। ਅੱਖਾਂ ਦੀ ਵੀ ਮੈਂ ਅੱਖਾਂ ਦੇ ਵੀ ਪੁੱਛਦੇ, ਅੱਖਾਂ ਦੀ ਵੀ ਬਾਈ ਪਾਈ ਹੋਈ ਕਿੰਨੀਆਂ ਵੀਡੀਓ 'ਚ ਪਾਤੀ ਆ ਨਾ ਵੀ ਅੱਖਾਂ ਤੋਂ ਆਪਾਂ ਕਿਹੜਾ ਡਰੋਪ ਲਾਉਣਾ ਤੇ ਕਿਹੜੀ ਨਾਲ ਮੈਡੀਸਨ ਦੇਣੀ ਆ। ਹੁਣ ਆਪਣੇ Kabutar ਦੀ ਅੱਖ ਸਵੇਰੇ ਖਰਾਬ ਸੀ, ਆਪਾਂ ਉਹ ਵਾਲਾ ਹੀ ਜਿਹੜਾ ਨਾ ਹਰੇ ਰੰਗ ਵਾਲਾ ਜਿਹੜਾ ਮੈਂ ਦਿਖਾਇਆ ਸੀ ਤੁਹਾਨੂੰ ਡਰੋਪ, ਮੈਨੂੰ ਨਾਂ ਨਹੀਂ ਹੁਣ ਚੇਤੇ ਉਹਦੇ, ਤੇ ਉਹ ਪਾਇਆ ਆਪਾਂ ਅੱਖਾਂ 'ਚ, ਠੀਕ ਆ। ਤੇ ਨਾਲ ਉਹਦੇ ਲਾਇਆ ਟੈਰਾਮਾਈਸਿਨ ਦਾ ਟੀਕਾ ਤੇ ਦੋ ਤਿੰਨ ਬੂੰਦਾਂ ਮੈਂ ਉਹਨੂੰ ਦਿੱਤੀਆਂ ਪੈਰਾਸੀਟਾਮੋਲ ਦੀਆਂ। ਹੁਣ ਆਇਆ Kabutar ਬਿਲਕੁਲ ਸੈੱਟ ਆ, ਠੀਕ ਆ। ਇੱਕ ਵਾਰੀ ਹੁਣ ਮੈਂ ਸ਼ਾਮਾਂ ਨੂੰ ਫੇਰ ਉਹਨੂੰ ਇੱਦਾਂ ਹੀ ਦਵਾਈ ਦੇ ਦੇਣੀ ਆ, ਟੀਕਾ ਨਹੀਂ ਲਾਉਣਾ, ਤੇ ਤਾਕਤ ਦਾ ਟੀਕਾ ਲਾ ਦਾਂਗੇ ਉਹਦੇ ਇੱਕ ਵਾਰੀ, ਤੇ ਉਹਦੇ ਨਾਲ ਬਿਲਕੁਲ ਸਹੀ ਹੋ ਜਾਊਗਾ। ਇਹ ਜਿਹੜੀ ਅੱਖਾਂ ਦੀ ਬਾਈ ਪ੍ਰੋਬਲਮ ਹੈ ਨਾ, ਅੱਸੀ ਪਰਸੈਂਟ ਬਾਈ Kabutar ਨੂੰ ਜਦੋਂ ਬੁਖਾਰ ਹੁੰਦਾ ਕਿਤੇ ਨਾ ਕਿਤੇ ਅੱਖ ਰੇਸ਼ੇ, ਜਦੋਂ ਰੇਸ਼ਾ ਜਾਂ ਅੱਖਾਂ ਖਰਾਬ ਹੁੰਦੀਆਂ ਆ, ਇਹ ਰੀਜ਼ਨ ਸਭ ਤੋਂ ਵੱਡਾ ਹੁੰਦਾ ਵੀ ਜਿਹੜਾ ਆਹ ਦੂਜੇ ਬੁਖਾਰ ਤੋਂ। ਬੁਖਾਰ ਦਾ ਇਲਾਜ ਕਰਿਆ ਕਰੋ, ਪੈਰਾਸੀਟਾਮੋਲ ਬੱਚਿਆਂ ਵਾਲੀ ਜਿਹੜੀ ਤਿੰਨ ਚਾਰ ਸਾਲ ਦੇ ਬੱਚੇ ਨੂੰ ਦਿੰਦੇ ਆ ਨਾ, ਉਹ ਵਾਲੀ ਤੁਸੀਂ ਲਿਆ ਕੇ ਰੱਖ ਲਓ ਤੇ ਉਹੋ ਹੀ ਦਿਆ ਕਰੋ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਦਾਣਾ ਹੁਣ ਕਿਹੜਾ ਸ਼ੁਰੂ ਕਰ ਲਈਏ। ਬਾਈ ਦਾਣੇ ਤੇ ਵੈਸੇ ਤਾਂ ਮੈਂ ਵੀਡੀਓ ਬਣਾਈ ਹੋਈ ਆ ਵੀ ਕਿਹੜਾ ਕਿਹੜਾ, ਹਨਾ, ਜਾਂ ਪ੍ਰੋਪਰ ਆਪਾਂ ਸਿਆਲ ਵਾਲਾ ਦਾਣਾ ਕਿਹੜਾ ਬਣਾਉਣਾ ਉਹ ਵੀ ਬਣਾਉਂਦੇ ਆ, ਜਾਂ ਕਿੱਦਾਂ ਕੀ ਕੀ ਪਾਉਣਾ, ਕਿੰਨੀ ਕਿੰਨੀ ਮਾਤਰਾ 'ਚ ਪਾਉਣਾ, ਉਹ ਇੱਕ ਅਲੱਗ ਤੋਂ ਵੀਡੀਓ ਇੱਦਾਂ ਕਰਿਆ ਕਰਾਂਗੇ ਹੁਣ ਵੀ ਜਿਹੜੀ ਵੀਡੀਓ ਦਾ ਆਪਾਂ ਨੁਕਤਾ ਦੱਸਿਆ ਕਰਾਂਗੇ ਨਾ, ਉਸੇ ਹੀ ਨੁਕਤੇ 'ਤੇ ਵੀਡੀਓ ਬਣਾਇਆ ਕਰਾਂਗੇ, ਵਿੱਚ ਹੋਰ ਨੁਕਤਾ ਸ਼ੇਅਰ ਨਹੀਂ ਕਰਿਆ ਕਰਨਾ। ਜੇ ਆਪਾਂ Kabutar ਛਤਰੀ ਤੇ ਲਾਉਣ ਦੱਸਣੇ ਤਾਂ ਉਦੋਂ Kabutar ਹੀ ਦੱਸਾਂਗੇ, ਤੇ ਜੇ ਅੱਖਾਂ ਤੋਂ ਤੇ ਫਿਰ ਉਦੋਂ ਅੱਖਾਂ ਵਾਲੀ ਦੇ ਕਰਾਂਗੇ, ਕਿੱਥੋਂ ਆਈ ਕਿੱਦਾਂ ਨਹੀਂ, ਬਾਕੀ Kabutar ਦਿਖਾ ਦਿਆ ਕਰਾਂਗੇ ਤੇ ਤੁਹਾਨੂੰ ਜਿੱਦਾਂ ਵੀ ਹੈ ਨਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ, ਬਾਈ ਸ਼ੌਂਕ ਜ਼ਰੂਰ ਕਰਾਇਆ ਕਰੋ ਕਬੂਤਰਾਂ ਦਾ, ਹਨਾ, ਹਰੇਕ ਵੀਡੀਓ ਦੇ ਵਿੱਚ। ਬਾਈ ਮੈਂ ਹਰੇਕ ਚੀਜ਼ ਤਕਰੀਬਨ ਹੀ ਕਰਾਉਣਾ ਹੁੰਦਾ, ਚਲੋ ਥੋੜ੍ਹਾ ਬਾਹਲਾ ਕਰਾ ਦਿੰਦਾ। ਅੱਜ ਬਾਹਲੀ ਗੱਲ ਆ, ਤੁਹਾਨੂੰ ਵਧੀਆ ਤਰੀਕੇ ਨਾਲ ਹੋਰ ਵੀ Kabutar ਆਪਾਂ ਦਿਖਾ ਦਿੰਦੇ, ਜਿਹੜੇ ਵੱਡੇ Kabutar ਆ ਨਾ ਆਪਣੇ।
ਜਾਂ ਉਹ ਦਿਖਾ ਦਿੰਨੇ ਆ, ਜਾਂ ਜਿਹੜੀਆਂ ਆਪਣੀਆਂ ਜੋੜੀਆਂ ਲਾ ਲਈਆਂ ਆਪਾਂ, ਤੇ ਤੁਹਾਨੂੰ ਉਹ ਜੋੜੀਆਂ ਮੈਂ ਦਿਖਾ ਦਿੰਦਾ। ਤੇ ਆਇਓ ਵੀ ਬਾਬੇ ਖੁੱਡੇ ਚੱਲਦੇ ਆ, ਤੁਹਾਨੂੰ ਜੋੜੀਆਂ ਦਿਖਾਉਂਦੇ ਆ। ਤੇ ਬਾਕੀ ਜੇ ਕਿਸੇ ਵੀਰ ਦਾ ਕਮੈਂਟ ਰਹਿ ਵੀ ਗਿਆ ਹੋਇਆ, ਠੀਕ ਆ, ਤੇ ਬਾਈ ਹੱਥ ਜੋੜ ਕੇ ਸੋਰੀ ਆ। ਹੁਣ ਕੱਲ੍ਹ ਤੋਂ ਰੂਟੀਨ ਵਾਈਜ਼ ਜਿੱਦਾਂ ਆਪਾਂ ਅੱਗੇ ਕਮੈਂਟਾਂ ਦੇ ਜਵਾਬ ਦਿੰਦੇ ਸੀ, ਉੱਦਾਂ ਹੀ ਜਵਾਬ ਦਿਆ ਕਰਾਂਗੇ, ਉੱਦਾਂ ਹੀ ਸਾਰਾ, ਕਿਉਂਕਿ ਬਾਈ ਮੈਂ ਥੋੜ੍ਹੇ ਕੁ ਦਿਨ ਹੋ ਗਏ ਬਿਜੀ ਸੀ, ਇੱਕ ਮੀਂਹ ਮੂੰਹ ਨਹੀਂ ਹਟਦਾ ਪਿਆ ਸੀ ਨਾ, ਪਾਣੀ ਪੂਣੀ ਬਹੁਤ ਆਇਆ ਸੀ, ਉਹਦੇ ਕਰਕੇ ਵੀਡੀਓ ਬਹੁਤ ਔਖੀ ਬਣਦੀ ਸੀ ਬਾਈ, ਜਿੱਦਾਂ ਵੀ ਕਰਕੇ ਇੱਕ ਮੇਰੇ ਤੋਂ ਦੁਬਾਰਾ ਕਮੈਂਟ ਨਹੀਂ ਸੀ ਪੜ੍ਹੇ ਜਾਂਦੇ। ਹੁਣ ਵੀ ਮੈਂ ਜਿਹੜੀ ਪਰਸੋਂ ਆਪਾਂ ਵੀਡੀਓ ਪਾਈ ਆ, ਕੱਲ੍ਹ ਤਾਂ ਪਾਈ ਨਹੀਂ, ਉਹਦੇ ਵੀ ਮੇਰੇ ਤੋਂ ਕਈ ਵੀਡੀਓ 'ਤੇ ਕਮੈਂਟ ਨਹੀਂ ਪੜ੍ਹ ਹੋਏ ਹੈ ਨਾ, ਉਹ ਵੀ ਕਮੈਂਟ ਪੜ੍ਹਦੇ ਆ ਤੇ ਉਹਨਾਂ ਦਾ ਵੀ ਜਵਾਬ ਦੇਵਾਂਗੇ, ਉਹ ਸ਼ਾਇਦ ਅਗਲੀ ਵੀਡੀਓ 'ਚ ਦੇਵਾਂ, ਠੀਕ ਆ, ਕਮੈਂਟ ਦੇ ਜਵਾਬ ਜਿਹੜੇ ਦੇਣੇ ਆ ਆਪਾਂ। ਤੇ ਹੁਣ ਆਪਾਂ ਜੋੜੇ ਦਿਖਾਉਂਦੇ ਤੁਹਾਨੂੰ ਤੇ ਜੋੜਿਆਂ ਦਾ ਸ਼ੌਂਕ ਕਰਾਉਂਦੇ ਆ। ਆਜੋ ਫਿਰ ਚੱਲਦੇ ਆ ਖੁੱਡੇ 'ਚ ਕਰਦੇ। ਤੇ <clears throat> ਲਓ ਬਾਬਿਓ, ਜੋੜੇ ਝੜ ਝੂੜੇ ਪਏ ਆ Kabutar, ਠੀਕ ਆ, ਵੱਡੇ ਸਿਆਣੇ Kabutar ਆ ਇਹ। ਤੇ ਜਿਹੜਾ ਆਹ Kabutar ਆ ਬਾਈ, ਇਹ ਜਿਹੜੀ ਬੜਲੇ ਵਾਲੀ ਆਪਣੀ ਜਿੱਤੀ ਸੀ ਹਨਾ, ਉਹ ਇਹਦੇ ਪੁੱਤ ਦੀ ਧੀ ਸੀ ਆਪਣੇ, ਜਿਹੜੀ ਬੜਲੇ ਸੀ ਹਨਾ ਜਿੱਤੀ, ਉਹ ਇਸ Kabutar ਦੀ ਧੀ ਸੀਗੀ। ਇਹ Kabutar ਬਾਈ ਬਣੇ ਹੋਏ ਗੁਰਦੇਵ ਵਾਲੇ ਕਬੂਤਰਾਂ ਚੋਂ। ਤੇ ਅੱਖ ਚੈੱਕ ਕਰ ਲਓ, ਹੋਈ ਜਾਂਦੀ ਕਲੀਅਰ। ਤੇ ਆਹ ਇਹਦੇ ਪੱਲੇ ਆ ਬਾਈ, ਠੀਕ ਆ। ਇਹ ਬਾਈ ਗੁਰਦੇਵ ਵਾਲੇ ਕਬੂਤਰਾਂ ਚੋਂ ਬਣਿਆ ਹੋਇਆ ਪਿਓਰ Kabutar ਆ, ਠੀਕ ਆ। ਤੇ ਇਹਦੇ ਨਾਲ ਜਿਹੜੀ ਕਬੂਤਰੀ ਆਪਣੀ ਲੱਗੀ ਆ, ਇਹ ਜਿਹੜਾ ਆਪਣਾ ਚਿੱਟੀ ਕਾਲੀ ਅੱਖ ਦਾ ਵੱਡਾ Kabutar ਆ, ਠੀਕ ਆ, ਤੇ ਉਹ ਹੈਗਾ Kabutar ਬਾਈ ਮੀਰਾਬ ਵਾਲੇ ਕਬੂਤਰਾਂ ਚੋਂ ਤੇ ਹਜ਼ਾਰ ਵਾਲੇ ਕਬੂਤਰਾਂ ਚੋਂ ਬਣਿਆ ਹਨਾ। ਉਹ 'ਚ ਕਾਕੇ ਕਿਲੇ ਵਾਲਿਆਂ ਦਾ ਵੀ ਬਲੱਡ ਹੈਗਾ ਵਿੱਚ, ਤੇ ਡੱਬੇ ਨਹੀਂ ਜਿਹੜੇ ਸ਼ਾਹ ਅੱਖੇ ਸੀ ਨਾ, ਉਹਨਾਂ ਦਾ ਬਲੱਡ ਹੈਗਾ, ਮਤਲਬ ਇੱਧਰ ਮਿਸ ਮੂਸ ਪੈ ਕੇ ਬਣੇ ਆ ਜਿੱਦਾਂ। ਤੇ ਆਹ ਕਬੂਤਰੀ ਆ ਬਾਈ, ਇਹਨਾਂ ਸ਼ਾਹ ਅੱਖੀ ਲੱਗੀ ਆਹ, ਇਹਦੇ ਪੱਲੇ ਆ, ਝਾੜ ਝੂੜੇ ਪਏ ਆ ਇੱਦਾਂ ਹੀ Kabutar. ਤੇ ਇੱਕ ਉਹ ਜੂਆਂ ਦਾ ਬਾਈ ਕਹਿੰਦੇ ਸੀ ਪਾਊਡਰ ਲਾ, ਬਾਈ ਮੈਂ ਆਪ ਲਿਆਉਣਾ ਯਾਰ, ਟਾਈਮ ਨਹੀਂ ਲੱਗਾ ਨਾ, ਅੱਜ ਵੀ ਗਿਆ ਤੇ ਅੱਜ ਕੰਮ ਬਾਹਲਾ ਬਿਜੀ ਸੀਗਾ ਤੇ ਲਿਆ ਨਹੀਂ ਹੋਇਆ ਮੇਰੇ ਤੋਂ, ਮੈਡੀਕਲ ਤੇ ਨਹੀਂ ਜਾ ਹੋਇਆ। ਤੇ ਉਹ ਮੈਡੀਕਲ ਵੀ ਬੰਦ ਹੀ ਸੀ ਅੱਜ ਸੌ, ਤੇ ਅਸੀਂ ਉਦੋਂ ਪਹਿਲਾਂ ਲੰਘ ਗਏ ਸਵੇਰੇ, ਜਦੋਂ ਸਵੇਰੇ ਲੰਘੇ ਆ ਉਦੋਂ ਜਲਦੀ ਲੰਘ ਗਏ ਥੋੜ੍ਹਾ ਜਿਹਾ ਅਰਲੀ, ਤੇ ਉਦੋਂ ਬੰਦ ਸੀ, ਬਾਅਦ 'ਚੋਂ ਖੁੱਲ੍ਹੀ ਹੋਊਗੀ। ਚੱਲ ਅਸੀਂ ਫਿਰ ਬਾਅਦ 'ਚੋਂ ਜਦ ਸਾਨੂੰ ਕਾਹਲੀ ਸੀ, ਮੈਂ ਵੀਡੀਓ ਵੀ ਬਣਾਉਣੀ ਸੀ ਆ ਕੇ ਹੈ ਨਾ, ਅਪਲੋਡ ਕਰਨੀ, ਤੇ ਉਹਦੇ ਕਰਕੇ ਰਹਿ ਗਿਆ। ਤੇ ਬਾਈ ਇਹ ਜਿਹੜੇ ਜੋੜੇ ਦੇ ਬੱਚੇ ਆ, ਠੀਕ ਆ, ਜਿੰਨੇ ਵੀ ਬੱਚੇ ਛੱਡੇ ਬਾਈ ਅੱਜ ਤੱਕ ਇੰਚ ਨਹੀਂ ਹਿੱਲੇ, ਠੀਕ ਆ, ਨਾ ਕਦੀ ਕਾਪੀ ਵਾਲੇ ਤੇ ਟਾਈਮ ਲੱਗਾ ਇਹਨਾਂ ਦੇ ਬੱਚੇ ਜਿੰਨੇ ਵੀ ਬਾਜ਼ੀਆਂ ਛੱਡੇ ਆ, ਠੀਕ ਆ। ਹਾਰ ਜਿੱਤ ਕਰਮਾਂ ਦੀ ਆ, ਠੀਕ ਆ, ਜਿੱਤੇ ਵੀ ਆ ਹਾਰੇ ਵੀ ਆ ਇਸ ਜੋੜੇ ਦੇ ਬੱਚੇ ਬਹਿ ਕੇ ਹਰ ਜਾਂਦੇ ਹਨਾ, ਜਾਂਦੇ ਨਹੀਂ ਬਾਈ, ਠੀਕ ਆ। ਅੜਾਵੇ ਵੀ ਇੰਨੇ ਕਾ ਘਰੇ ਵੀ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਵਜੇ ਦਾ ਟਾਈਮ ਕਰਦੇ ਇਹਦੇ ਬੱਚੇ, ਫੁੱਲ ਗਰਮੀ ਚ ਲੋਚ ਆਹ Kabutar ਖੁਦ ਆ ਨਾ, ਜਦੋਂ ਬਾਜੀ ਦੋ ਢਾਈ ਵਜੇ ਨਿਬੜ ਜਾਂਦੀ ਹੁੰਦੀ ਸੀ, ਇਹ Kabutar ਘਰੇ ਚਾਰ ਚਾਰ ਵਜੇ ਪੰਜ ਪੰਜ ਵਜੇ Kabutar ਬਹਿੰਦਾ ਹੁੰਦਾ ਸੀ ਆਹ ਵਾਲਾ। ਤੇ ਲਿਆਓ ਬਾਬੇ ਦੂਜਾ ਜੋੜਾ ਦਿਖਾਉਣਾ ਤੁਹਾਨੂੰ। ਤੇ ਲਓ ਬਾਬਿਓ, ਜਿਹੜਾ ਆਪਣਾ ਡੱਬਾ ਸੀ ਤੇ ਇੱਕ ਆਪਾਂ ਡੰਡੀਆਂ ਪਿੰਡ ਐਤਕੀ ਛੱਡੀ ਸੀ ਕਬੂਤਰੀ ਹਨਾ, ਜਿਹੜੇ ਉਹਨਾਂ ਦੇ ਮਾਂ ਪਿਓ ਬਈ ਆ ਆ ਡੱਬਾ ਇਸ ਜੋੜੇ ਦਾ ਬੱਚਾ, ਜਿਹੜਾ ਲਾਲ ਡੱਬਾ ਨਾ, ਉਹ ਆ ਸ਼ਾਹ ਅੱਖੀ ਮਾਦੀ ਆ ਬਈ, ਤੇ ਆ ਇਹਦੇ ਪੱਲੇ ਆ।
ਆਹ ਕਬੂਤਰੀ ਆ, ਉਧਰ ਨੂੰ ਦੇਖ, ਠੀਕ ਆ। ਤੇ ਆਹ ਜਿਹੜਾ ਆਪਾਂ ਹੁਣੇ Kabutar ਬਾਈ ਛੱਡਿਆ, ਮੈਂ ਹੁਣੇ ਤੁਹਾਨੂੰ ਦਿਖਾਇਆ ਬੜਲੇ ਵਾਲੀ ਦਾ, ਜਿਹੜਾ ਮੈਂ ਦੱਸਿਆ ਵੀ ਦਾਦਾ ਹਨਾ, ਬੜਲੇ ਵਾਲੀ ਦਾ ਦਾਦਾ ਬਾਈ, ਇਹ ਉਹਦੀ ਜਿਹੜੀ ਸਗੀ ਭੈਣ ਆਪਣੀ ਸੰਗਤਪੁਰ ਫਰਿੱਜ ਜਿੱਤੀ ਸੀ ਬਾਈ ਹਨਾ, ਤੇ ਆਹ ਉਹਦਾ ਪੋਤਿਆ ਬਾਈ। ਆ ਕਲੀਅਰ ਹੁੰਦੀ। ਤੇ ਆਹ ਬਾਈ ਇਹਦੇ ਪੱਲੇ ਆ, ਝਾੜੇ ਝੂੜੇ ਪਏ ਆ, ਠੀਕ ਆ। ਆਹ ਜੋੜਾ ਬਾਈ, ਕੋਈ ਨਹੀਂ ਕੱਟ ਲਾਂਗੇ। ਆਹ ਜੋੜਾ ਇਹ ਚ ਇਹ ਨਹੀਂ ਦੇਖ ਕੇ ਲਾਇਆ ਹੁੰਦਾ ਬਾਈ ਵੀ ਅੱਖਾਂ ਇੱਕ ਬਾਈ ਕਹਿੰਦਾ ਸਿਰ ਸੁਰ ਬਾਈ ਆਹ ਜਿੱਦਾਂ ਆਪਣੇ Kabutar ਸਾਰੇ ਹੀ ਆ ਦੇਖੋ, ਠੀਕ ਆ, ਚਪਟੇ Kabutar ਆ ਸਿਰ, ਜਿੰਨੇ ਬਾਈ ਚਪਟੇ ਹੋਣਗੇ ਸਿਰ ਉਹਨਾਂ Kabutar ਬਾਹਲੇ ਸਿਰਾਂ ਲਾਉਂਦੇ ਨਾ ਭਾਈ ਦੇ ਭੂਜਦੇ ਨੇ, ਉਹ ਚੀੜੇ ਬਹੁਤ ਹੁੰਦੇ ਚਪਟੇ ਸਿਰ ਵਾਲੇ। ਬਾਕੀ ਚਲੋ ਹੈਗੀਆਂ ਗੱਲਾਂ ਹੀ ਆ, ਪਰ ਆਪਾਂ ਜਿੱਦਾਂ ਮਤਲਬ ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਇਹ ਚੀਜ਼ਾਂ ਨੋਟ ਕਰੀਦੀਆਂ ਵੀ ਜਿਹੜੇ ਚਪਟੇ ਸਿਰ ਵਾਲੇ ਆ Kabutar ਬਾਈ, ਇੱਕ ਤਾਂ ਉੜਦੇ ਨੀਵੇਂ ਆ, ਠੀਕ ਆ, ਉੱਚੇ ਨਹੀਂ ਬਾਹਲੇ ਜਾਂਦੇ, ਤੇ ਚੈੱਕ ਚੁੱਕ ਵੀ ਵਧੀਆ ਹੁੰਦੇ, ਠੀਕ ਆ। ਆਪਣੇ ਸਾਰੇ Kabutar ਤਕਰੀਬਨ ਹੀ ਤੁਹਾਨੂੰ ਚਪਟੇ ਸਿਰ ਵਾਲੇ ਮਿਲਣੇ, ਥੋੜ੍ਹੇ ਜਿਹੇ Kabutar ਹੈਗੇ ਗੋਲ ਸਿਰ ਵਾਲੇ, ਉੜਦੇ ਉਹ ਵੀ ਵਧੀਆ, ਠੀਕ ਆ। ਪਰ ਜਿਹੜੀਆਂ ਆਪਾਂ ਨਿਸ਼ਾਨੀਆਂ ਜਿੱਦਾਂ ਦੇਖੀ ਦੀਆਂ ਹਨਾ, ਆਹ ਚੀਜ਼ ਦੇਖੀ ਦੀ ਆਪਾਂ। ਤੇ ਲਿਆਓ ਬਾਬੇ ਤੀਜਾ ਜੋੜਾ ਲਿਆਉਂਦੇ ਆ, ਇੱਧਰ ਤਿੰਨ ਜੋੜੇ ਲਾਏ ਆ ਨਾ, ਤਿੰਨ ਕੇ ਚਾਰ, ਉਹ ਚਾਰਾਂ ਦਾ ਹੀ ਸ਼ੌਂਕ ਕਰਾ ਦਿੰਦੇ ਤੁਹਾਨੂੰ। ਤੇ ਬਾਈ ਆਹ ਜਿਹੜੀ ਆਪਣੀ ਮੇਨ ਕਬੂਤਰੀ ਆ ਬਾਈ, ਜਿਹੜੀ ਗੁਰਦੇਵ ਵਾਲੀ ਕਬੂਤਰੀ ਸੀ ਨਾ, ਆਹ ਕਬੂਤਰੀ ਆਪਣੀ ਮੇਨ ਆ, ਉੱਦਾਂ ਲਿਬੜੀ ਲੁਬੜੀ ਹੋਈ ਆ, ਬੁੱਢੀ ਆ ਕਬੂਤਰੀ, ਠੀਕ ਆ, ਸਿਆਣੀ ਆ ਇਹ, ਇਹਦੀ ਉਮਰ ਹੋਊਗੀ ਕੋਈ ਤੇਰਾਂ ਚੌਦਾਂ ਸਾਲ ਉਮਰ ਆਪਣੇ ਕੋਲ ਹੋਈ ਨੂੰ, ਤੇ ਦੋ ਤਿੰਨ ਸਾਲ ਪਿੱਛੇ ਸੀ ਜਦੋਂ ਲੈ ਕੇ ਆਂਦੀ ਸੀ ਹਨਾ। ਤੇ ਆਹ ਚੈੱਕ ਕਰੋ, ਇਹ ਬਾਈ ਪਿਓਰ ਆਪਣੀ ਗੁਰਦੇਵ ਵਾਲੀ ਕਬੂਤਰੀ ਆ, ਪੱਲੇ ਪੁੱਲੇ ਦੇ ਖਰਾਬ ਹੋਏ ਆ, ਠੀਕ ਆ, ਕਿਉਂਕਿ ਪੱਲੇ ਸਿੱਟ ਕੇ ਰੱਖਦੀ ਆ, ਸਿਆਣੀ ਆ ਹੁਣ ਕਬੂਤਰੀ। ਤੇ ਇਹਦੀ ਪੱਠੀ ਬਾਈ ਆ ਆ, ਜਿਹੜਾ ਮੈਂ Kabutar ਹੁਣੇ ਦਿਖਾਇਆ ਸੀ ਨਾ ਪਹਿਲਾਂ ਬੜਲੇ ਵਾਲੀ ਦਾ ਦਾਦਾ, ਉਹ ਬਾਈ ਇਹਦਾ ਭਰਾ ਆ ਸਗਾ, ਇਹਦੇ ਪੱਠੇ ਆ ਇਹ, ਠੀਕ ਆ। ਇਹ ਜਿੱਤੀ ਸੀ ਆਪਣੀ ਸੰਗਤਪੁਰ ਕਬੂਤਰੀ, ਜਿਹੜਾ ਹੁਣ ਆਪਾਂ ਡੱਬੇ ਦਾ ਤੁਹਾਨੂੰ ਮੈਂ ਪਿਓ ਦਿਖਾਇਆ ਡੱਬੇ ਦਾ, ਉਹ ਇਸ ਕਬੂਤਰੀ ਦਾ ਪੋਤਾ। ਇਹਦੀ ਕਬੂਤਰੀ ਦੀ ਵੀ ਉਮਰ ਬਹੁਤ ਹੋ ਗਈ ਆ, ਠੀਕ ਆ, ਇਹ ਵੀ ਪੰਜ ਪੰਜ ਛੇ ਸਾਲ ਸੱਤ ਸਾਲ ਉਮਰ ਇਸ ਕਬੂਤਰੀ ਦੀ ਵੀ ਬਾਈ ਹੋ ਗਈ ਆ, ਠੀਕ ਆ। ਇਹ ਠੀਕ ਆ ਕਬੂਤਰੀ, ਬਿਲਕੁਲ ਸੈੱਟ ਆ। ਆਹ ਹੈਗੇ ਪਿਓਰ ਗੁਰਦੇਵ ਵਾਲੇ Kabutar ਬਾਈ, ਤੇ ਅੱਖਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਗੁਰਦੇਵ ਵਾਲੇ ਕਬੂਤਰਾਂ ਦੀਆਂ, ਠੀਕ ਆ। ਪਿਓਰ ਸੌ ਪਰਸੈਂਟ ਬਾਈ ਓਰੀਜਨਲ ਕਬੂਤਰੀ ਗੁਰਦੇਵ ਵਾਲਿਆਂ ਚੋਂ ਆਹ, ਕੋਈ ਮਿਸ ਨਹੀਂ, ਕੋਈ ਕੁਛ ਨਹੀਂ, ਸਿੱਧੀ ਕਬੂਤਰੀ ਆ ਇਹ। ਤੇ ਲਓ ਬਾਬਿਓ, ਜਿਹੜੀ ਆਹ ਕਬੂਤਰੀ ਆਪਣੀ, ਠੀਕ ਆ, ਇਹ ਮੀਰਾਪ ਵਾਲੇ, ਠੀਕ ਆ, ਜਿਹੜੇ ਮੀਰਾਬ ਵਾਲੇ Kabutar ਸੀ ਹਨਾ, ਇਹ ਉਹ ਤੇ ਕਬੂਤਰੀ ਹਜ਼ਾਰ ਵਾਲੀ ਲੱਗੀ ਸੀ ਤੇ ਕਾਕੇ ਕਿਲੇ ਵਾਲੀ ਦੀ ਪੱਠੀ ਸੀ। ਆਹ ਕਬੂਤਰੀ ਹਜ਼ਾਰ ਵਾਲਾ Kabutar ਸੀ ਤੇ ਕਾਕੇ ਕਿਲੇ ਵਾਲੀ ਕਬੂਤਰੀ ਸੀ, ਠੀਕ ਆ ਬਾਈ। ਆ ਆ ਤੇ ਆਹ ਇਹਦੇ ਪੱਲੇ ਆ ਬਾਈ, ਝੜੇ ਝੁੜੇ ਆ ਹਨਾ ਹਜੇ ਕਬੂਤਰਾਂ ਦੇ, ਤੇ ਝਾੜੇ ਝੂੜੇ ਪਏ ਆ Kabutar, ਗੰਦੇ ਗੁੰਦੇ ਉੱਦਾਂ ਵੀ ਹੋਏ ਆ ਮੀਂਹ ਮੂੰਹ ਪੈ ਜਾਂਦਾ ਉੱਤੇ। ਤੇ ਕਬੂਤਰਾਂ ਨੂੰ ਆਦਤ ਆ ਨਹਾਉਣ ਦੀ, ਇਹ ਵਾਰ-ਵਾਰ ਫਿਰ ਜਾਲ ਚਾ ਕੇ ਨਹਾਉਂਦੀਆਂ ਰਹਿੰਦੀਆਂ ਕਬੂਤਰੀਆਂ, ਵੱਡੀਆਂ ਆ। ਤੇ ਬਾਬੇ ਕੁਛ ਜੋੜੀਆਂ ਆਪਣੀਆਂ ਜਿਹੜੀਆਂ ਮੇਨ ਜੋੜੀਆਂ ਵੱਡੀਆਂ, ਉਹ ਵੀ ਮੇਨ ਹੀ ਆ, ਇਹ ਵੀ ਮੇਨ ਹੀ ਆ। ਮਤਲਬ ਜਿਹੜੀਆਂ ਆਪਣੀਆਂ ਬਾਰਾਂ ਤੇਰਾਂ ਜੋੜੀਆਂ ਨਾ, ਇਹ ਸਿਲੈਕਟਡ ਹੀ ਆ ਬਾਈ, ਠੀਕ ਆ। ਆਹ Kabutar ਬਾਈ ਰਾਜਨ ਵਾਲਾ ਜਿਹੜਾ ਮੂਹਰੇ ਬੈਠਾ, ਇਹ ਮੈਂ ਪਹਿਲਾਂ ਵੀ ਦਿਖਾਇਆ ਹੋਇਆ, ਠੀਕ ਆ। ਕੱਲ੍ਹ ਨੂੰ ਸਾਫ਼ ਸੂਫ ਕਰਾਂਗੇ ਖੁੱਡਾ ਅੱਜ ਆਪਣਾ, ਉਹਦਾ ਉਹਦਾ ਖੁੱਡਾ ਸਾਫ਼ ਹੀ ਆ, ਇੰਨਾ ਗੰਦ ਨਹੀਂ ਹੈਗਾ, ਮਾੜੀਆਂ ਮੋਟੀਆਂ ਬੈਠਾ ਤਾਂ ਚਲੋ ਯਾਰ ਕਬੂਤਰਾਂ ਨੇ ਕਰਨੀਆਂ ਹੀ ਆ। ਤੇ ਉਹ ਵੀ ਆਪਣੀ ਜਿਹੜੀ ਆਪਾਂ ਬੜਲੇ ਵਾਲੀ ਦਾ ਕੀ ਭੈਣ ਦਾ ਜੋੜਾ ਲਾਇਆ ਸੀ ਹਨਾ, ਤੁਹਾਨੂੰ ਦੱਸਿਆ ਆ। ਤੇ ਉਹ ਬੱਚਾ ਉਹਨੇ ਕੱਢਿਆ ਇੱਕ, ਕਿ ਪਤਾ ਨਹੀਂ ਦੋ ਹੀ ਆ, ਦੋ ਦੋ ਹੀ ਆ ਸ਼ਾਇਦ, ਦੋ ਬੱਚੇ ਆ, ਠੀਕ ਆ। ਤੇ ਉਹ ਆਪਣੇ ਜਿਹੜੇ ਆ ਡੰਡਿਆਂ ਵਾਲੇ ਦੇ ਬੱਚੇ, ਇਹ ਡੰਡਿਆਂ ਵਾਲੇ ਦੇ ਮਾਂ ਪਿਓ ਦੇ, ਐਤਕੀ ਕੋਫੀ ਕਲਰ ਜਿਹਾ ਕੱਢ ਕੇ ਨਾ ਰੰਗ ਬਹੁਤ ਸੋਹਣਾ ਬਣਾਇਆ। ਇਹ ਜਿਹੀ ਉਮਰ ਇਹਨਾਂ ਦੀ ਵੀਹ ਵੀਹ ਬਾਈ ਬਾਈ ਦਿਨਾਂ ਦੀ ਉਮਰ ਆ ਹਨਾ। ਤੇ ਬੱਚੇ ਚੈੱਕ ਕਰ ਲਓ। ਤੇ ਆਹ ਬੱਚੇ ਦੇ ਮੈਂ ਉਦੋਂ ਕਹਿੰਦਾ ਸੀ ਵੀ ਅੱਖ ਤੇ ਕੋਈ ਲੱਗਾ ਨਾ, ਆਹ ਸਿਰ ਤੇ ਕੋਈ ਲੱਗਾ, ਉਹ ਉਦਣ ਦਾ ਮੈਨੂੰ ਪਤਾ ਨਹੀਂ ਲੱਗਾ, ਛੋਟੀ ਜਿਹੀ ਹੀ ਫਿੰਸਣੀ। ਤੇ ਇਹਦੇ ਉਹ ਮੱਛਰ ਕੱਟਣ ਨਾਲ ਜਾਂ ਗਰਮੀ ਨਾਲ ਲਾ ਲਓ ਹਨਾ, ਇਹ ਉਹਨਾਂ ਫੋੜੇ ਜਿਹੇ ਨਿਕਲੇ ਆ। ਇਹਦਾ ਮੈਂ ਇਲਾਜ ਕਰ ਦੂੰਗਾ, ਕੋਈ ਚੱਕਰ ਨਹੀਂ, ਏਡਾ ਰੌਲਾ ਨਹੀਂ ਹੈਗਾ, ਇਹ ਇੱਕ ਦੋ ਦਿਨ 'ਚ ਹੀ ਸੈੱਟ ਹੋ ਜਾਊਗੀ। ਹੁਣ ਉਹ ਆਪਣੀ ਬੜਲੇ ਵਾਲੀ ਬੜਲੇ ਵਾਲੀ ਦੀ ਮਾਂ ਬੈਠੀ ਆ ਹਨਾ, ਨੱਕ ਤੋਂ ਪਰ ਪੱਟੇ ਨੇ, ਇਹ 'ਚ ਮਲਾਪਾ, ਠੀਕ ਆ। ਇਹਨੂੰ ਵੀ ਅੱਜ ਲਾਉਂਦੇ ਮਲੱਪਾਂ ਦੀ। ਤੇ ਆਂਡਿਆਂ ਤੇ ਅੱਜ ਬੈਠੇ ਨਹੀਂ, ਮੈਨੂੰ ਲੱਗਦਾ ਵੀ ਇਹਨਾਂ ਨੇ ਜਿੱਦਾਂ ਆਂਡੇ ਛੱਡਤੇ ਹੁੰਦੇ ਆ ਦੁਬਾਰਾ ਫੇਰ। ਆਂਡੇ ਇੱਕ ਦੋ ਵਾਰੀ ਖਰਾਬ ਕਰਕੇ Kabutar ਝਾੜ ਝੂੜੇ ਪਏ ਆ Kabutar. ਵੈਸੇ ਤਾਂ ਮੈਂ ਜੋੜੇ ਤੋੜ ਦੇਣੇ ਸੀ ਬੱਚੇ, ਹੁਣ ਮੇਰੇ ਲੈਣ ਦਾ ਮਤਲਬ ਮੂਡ ਹੈ ਨਹੀਂ ਸੀ ਵੀ ਬੱਚੇ ਲੈਣੇ ਆਪਾਂ, ਕਿਉਂਕਿ Kabutar ਝਾੜੇ ਪਏ ਆ ਬਾਈ, ਜ਼ੋਰ ਲੱਗ ਜਾਂਦਾ ਕਬੂਤਰਾਂ ਦਾ ਆਹ ਦਿਨਾਂ ਦੇ ਵਿੱਚ, ਠੀਕ ਆ। ਇਹਨਾਂ ਨੂੰ ਮਲੱਪਾਂ ਦੀ ਲਾਉਣ, ਜਿਹੜੀ ਮੇਰੀ ਗਲਤੀ ਇਹੀ ਹੈ ਕਿ ਮੈਂ ਮਲੱਪਾਂ ਦੀ ਨਹੀਂ ਲਾਈ, ਜੋੜੇ ਇੱਦਾਂ ਹੀ ਲਾਤੇ। ਮਲੱਪਾਂ ਦੀ ਪਹਿਲਾਂ ਦਵਾਈ ਲਾਉਣੀ ਚਾਹੀਦੀ ਆ। ਤੇ ਉਹ ਹੈਗੀ ਬਾਈ ਆਪਣੀ ਰਾਜਨ ਵਾਲੀ ਕਬੂਤਰੀ, ਠੀਕ ਆ, ਪਿਓਰ। ਉਹ ਬੈਠੀ ਜਿਹੜੀ ਆ ਆ ਘੁੰਮੀ ਕਬੂਤਰੀ ਮੋਜਰ, ਤੇ ਇਹਦੇ ਨਾਲ ਉਹ Kabutar ਲੱਗਾ ਰਾਜਨ ਵਾਲਾ ਵੱਡਾ, ਠੀਕ ਆ। ਇਹਦੇ ਪੱਠੇ ਆ ਗਾਂ ਉਹ ਜਿਹੜੇ ਡੰਡਿਆਂ ਡੁੰਡਿਆਂ ਵਾਲੇ ਬਣਦੇ ਨਾ ਆਪਣੇ ਕੋਲ, ਆਪਾਂ ਰੰਗ ਹੀ ਡੰਡਿਆਂ ਵਾਲਾ ਲਾਈਦਾ ਉਹਨਾਂ ਨੂੰ। ਇਹਨਾਂ ਦੇ ਵੀ ਡੰਡੇ ਹੀ ਲਾਵਾਂਗੇ ਬਾਈ ਜਿੱਦਣ ਵੀ ਛੱਡੇ, ਠੀਕ ਆ। ਇਹਨਾਂ ਨੂੰ ਹੁਣ ਕਢਾਉ ਡੋਨੇ ਡੋਨੇ ਸ਼ੁਰੂ ਕਰਦੇ ਆ ਬੱਚਿਆਂ ਨੂੰ, ਵੱਡੇ ਹੋ ਗਏ ਆ ਬੱਚੇ, ਤੇ ਕਰੀਏ ਸ਼ੁਰੂ ਹਨਾ ਡੋਣੇ ਡੂਣੇ। ਤੇ ਆਹ ਕਬੂਤਰੀਆਂ ਨੂੰ ਕੱਲ੍ਹ ਨੂੰ ਚੱਕ ਕੇ, ਜਿਹੜੇ ਬੱਚੇ ਨਹੀਂ ਪਾਲਦੀਆਂ ਉਹਨਾਂ ਨੂੰ ਕੱਲ੍ਹ ਨੂੰ ਮੈਂ ਮਲੱਪਾ ਦੀ ਗੋਲੀ ਲਾ ਦੇਣੀ, ਜੋ ਮਰਜ਼ੀ ਹੋ ਜਾਏ, ਦਿਨ ਜਿੱਦਾਂ ਦਾ ਮਰਜ਼ੀ ਲੱਗੇ, ਕਿਉਂਕਿ ਦਿਨਾਂ ਕਰਕੇ ਸਾਰਾ ਕੰਮ ਖਰਾਬ ਹੋਇਆ, ਜਿਹੜੇ ਦਿਨ ਠੰਡੇ ਤੱਤੇ ਹੁੰਦੇ ਰਹੇ ਹਨਾ। ਉਹਨੂੰ ਮੈਂ ਹੁਣ ਦੇ ਦੇਣੀ, ਤੁਹਾਨੂੰ ਦੱਸੂਗਾ ਕਿਹੜੀ ਮੈਟਰੋਜੈਲ ਦੇਣੀ ਆ ਤੇ ਟੈਰਾਮਾਈਸਿਨ ਦਾ ਪਾਊਡਰ ਦੇਣਾ। ਉਸ ਤੋਂ ਬਾਅਦ ਆਪਾਂ ਜਿਹੜੇ ਫੋੜੇ ਹੋ ਜਾਂਦੇ ਨਾ, ਕਈ ਬਾਈ ਕਹਿੰਦੇ ਫੋੜਿਆਂ ਦਾ ਇਲਾਜ ਦੱਸ ਦਿਓ। ਤੇ ਬਾਬਿਓ ਜਿਹੜੇ ਨਾ ਵੀ ਤੁਸੀਂ ਕਹਿੰਦੇ ਸੀ ਆਹ ਜਿਹੜੇ ਦਾਣੇ ਦੂਣੇ ਨਿਕਲਦੇ ਆ ਬਾਈ, ਇਹਨਾਂ ਦਾ ਇਲਾਜ ਦੱਸ ਦਿਓ, ਕੋਈ ਪੱਕੀ ਦਵਾਈ ਦੱਸ ਦਿਓ। ਵੀਰੇ ਪੱਕੀ ਹੈ ਨਾ ਇਨਫੈਕਸ਼ਨ ਹੀ ਹੁੰਦੀ ਆ, ਇਨਫੈਕਸ਼ਨ ਦੀ ਕੋਈ ਆਪਾਂ ਦਵਾਈ ਦੇਵਾਂਗੇ, ਹੋਰ ਤਾਂ ਕੁਝ ਵੀ ਨਹੀਂ ਹਨਾ। ਟੈਰਾਮਾਈਸਿਨ ਦਾ ਪਾਊਡਰ ਜਿਹੜਾ ਟੈਟਰਾ ਦਾ ਪੀਲਾ ਪੈਕਟ ਹੁੰਦਾ ਨਾ, ਉਹਦੀ ਇੱਕ ਇੱਕ ਚੁਟਕੀ ਤੁਸੀਂ ਮੂੰਹ ਦੇ ਵਿੱਚ ਪਾ ਲੈਣੀ ਬੱਚੇ ਦੇ ਇਦਾਂ ਹੀ, ਠੀਕ ਆ। ਤੇ ਮੈਟਰੋਜੈਲ ਨਾਲ ਦੇਈ ਜਾਣੀ ਆ, ਉਹਦਾ ਚੌਥਾ ਹਿੱਸਾ ਮੈਟਰੋਜੈਲ ਦਾ, ਕਿਉਂਕਿ ਪਾਵਰ ਜੈਲ ਹੁਣ ਹੈ ਨਹੀਂ, ਤੁਸੀਂ ਮੈਟਰੋਜੈਲ ਦੇ ਲਿਓ, ਉਹ ਵੀ ਉਹ ਵੀ ਇਨਫੈਕਸ਼ਨ ਤੋਂ ਹੀ ਆ, ਪੇਟ ਦੀ ਇਨਫੈਕਸ਼ਨ ਤੋਂ ਹੀ ਆ, ਉਹ ਦੇਈ ਜਾਇਓ।
ਜਦੋਂ ਲੀਵਰ 'ਚ ਇਨਫੈਕਸ਼ਨ ਹੁੰਦੀ ਬਾਈ, ਉਦੋਂ ਹੀ ਦਾਣੇ ਦੂਣੇ ਫੋੜੇ ਫੂੜੇ ਨਿਕਲਦੇ ਆ। ਤੇ ਉਦੋਂ ਬਾਅਦ ਕੀ ਕਰਨਾ ਬਾਈ, ਤੁਸੀਂ ਇੱਕ ਚਮਚਾ ਸਰ੍ਹੋਂ ਦੇ ਤੇਲ ਦਾ ਲੈਣਾ। ਸਰ੍ਹੋਂ ਦੇ ਤੇਲ ਦੇ ਚਮਚੇ ਦੇ ਵਿੱਚ ਤੁਸੀਂ ਅੱਧਾ ਚਮਚਾ ਸਿੱਟਣੀ ਹਲਦੀ, ਤਾਂ ਇੱਕ ਲਸਣ ਦੀ ਤੁਰੀ, ਇਕੱਲੀ ਇੱਕੋ ਹੀ ਗੱਠੀ, ਮਤਲਬ ਇੱਕ ਗੱਠੀ ਲਸਣ ਦੀ ਛਿੱਲ ਕੇ ਨਾ ਵਿੱਚੋਂ ਇੱਕੋ ਹੀ ਤੁਰੀ ਲੈਣੀ ਆ, ਇੱਕ ਪੀਸ ਹੀ, ਪੂਰੀ ਗੱਠੀ ਨਾ ਪਾ ਲਿਓ, ਇੱਕ ਤੁਰੀ ਲੈਣੀ ਆ। ਉਹ ਚੰਗੀ ਤਰ੍ਹਾਂ ਕੁੱਟ ਕੇ ਵਿੱਚ ਮਿਕਸ ਕਰਕੇ ਬਾਅਦ 'ਚ ਉਹਨੂੰ ਭੁੰਨ ਲੈਣਾ ਬਾਈ। ਜਦੋਂ ਭੁੰਨ ਕੇ ਉਹ ਸਮੈਲ ਜਿਹੀ ਆਉਣ ਲੱਗ ਪਈ, ਥੋੜ੍ਹਾ ਲਾਲ ਜਿਹੇ ਰੰਗ 'ਚ ਹੋ ਗਿਆ ਹਨਾ, ਸਾੜ ਨਾ ਲਿਓ, ਹਲਕਾ ਜਿਹਾ ਲਾਲ ਰੰਗ ਕਰਨਾ ਉਹਦਾ। ਜਦੋਂ ਸਮੈਲ ਆਉਣ ਲੱਗ ਪਈ ਤੁਹਾਨੂੰ ਪਤਾ ਲੱਗ ਜਾਣਾ ਵੀ ਤੇਲ ਤੂਲ ਹੋ ਗਿਆ ਸੈੱਟ। ਉਹ ਬਾਈ ਤੁਸੀਂ ਸਵੇਰੇ ਸ਼ਾਮ ਦਿਹਾੜੀ ਦੇ ਵਿੱਚ ਦੋ ਟਾਈਮ ਤੁਸੀਂ ਮਾੜਾ ਜਿਹਾ ਜ਼ਖਮ ਛਿੱਲ ਕੇ ਨਾ, ਜ਼ਖਮ ਉੱਤੋਂ ਮਾੜਾ ਜਿਹਾ ਛਿੱਲ ਕੇ ਉਹਦੇ ਉੱਤੇ ਉਹ ਲੇਪ ਜਿਹਾ ਲਾਈ ਜਾਣਾ। ਤਿੰਨ ਚਾਰ ਦਿਨ ਬਾਈ ਕਰੋਗੇ, ਹਫ਼ਤੇ ਦੇ ਅੰਦਰ ਅੰਦਰ ਤਾਂ ਐਨ ਫੋੜੇ ਬਾਈ ਸੁੱਕਣੇ ਸ਼ੁਰੂ ਹੋ ਜੂਗੇ, ਸੁੱਕ ਹੀ ਜਾਣਗੇ ਤਕਰੀਬਨ ਹੀ, ਇੱਕ ਦੋ ਦਿਨ 'ਚ ਹੋਰ ਝੜ ਜਾਣਗੇ। ਮਤਲਬ ਹਫ਼ਤੇ ਹਫ਼ਤਾ ਦਸ ਦਿਨ ਦੇ ਵਿੱਚ ਵਿੱਚ ਇਹ ਫੋੜੇ ਰਹੂਗੇ ਨਹੀਂ ਹੈਗੇ ਸਰੀਰ ਦੇ, ਬਿਲਕੁਲ ਸਾਫ਼ ਹੋ ਜਾਣਗੇ। ਮਾੜਾ ਜਿਹਾ ਫੋੜਾ ਛਿੱਲ ਕੇ, ਜੇ ਤਾਂ ਕੱਚਾ ਫੋੜਾ ਫਿਰ ਤਾਂ ਉੱਦਾਂ ਹੀ ਲਾਈ ਜਾਓ, ਜੇ ਲੱਗਦਾ ਹਾਂ ਯਾਰ ਬਣ ਗਿਆ, ਬਾਹਲਾ ਵੱਡਾ ਫੋੜਾ ਹੋ ਗਿਆ, ਉਹਦੇ ਉੱਤੇ ਤੁਸੀਂ ਲੇਪ ਜਿਹਾ ਲਾ ਦਿਓ, ਉਹਦੇ ਨਾਲ ਹੀ ਸੈੱਟ ਹੋ ਜਾਣੇ, ਠੀਕ ਆ। ਤੇ ਬਾਕੀ ਬਾਈ ਇੱਕ ਬਾਈ ਦਾ ਹੋਰ ਕਮੈਂਟ ਆਈ ਬਾਈ, ਇੱਕ ਵੀਡੀਓ ਵੱਡੀ ਕਰ ਦਿਓ। ਉਹ ਬਾਈ ਵੀਡੀਓ ਇੰਨੀ ਕੁ ਬਣਾਉਣੀ ਬੜੀ ਔਖੀ ਹੋਈ ਆ, ਠੀਕ ਆ, ਕੰਮ ਕੁੰਮ ਹੁੰਦੇ ਆ ਤੇ ਕਿਉਂਕਿ ਥੋੜ੍ਹਾ ਹੋ ਜਾਈਏ ਦਿਨ ਦੁਣ ਲੱਗਣ ਨਾ Kabutar ਕਬਾਤਰ ਬੰਦਾ ਡਾਲਿਆਂ ਦਾ, ਫੇਰ ਤੁਹਾਨੂੰ ਦਿਖਾਈਏ ਹਨਾ। ਇੱਦਾਂ ਹੁਣ ਗੱਲਾਂ ਬਾਤਾਂ ਵੀ ਆਪਾਂ ਕਿੰਨੀਆਂ ਕੁ ਕਰ ਲਾਂਗੇ। ਇੱਕ ਤਾਂ ਮੀਂਹ ਪਿਆ ਰਹਿੰਦਾ ਬਾਈ, ਮੀਂਹ ਤੋਂ ਬਚ ਬੁੱਝ ਕੇ ਮਾੜੀ ਮੋਟੀ ਵੀਡੀਓ ਜਿੰਨਾ ਵੀ ਤੁਹਾਡਾ ਪਿਆਰ ਕਰਕੇ ਜਿੰਨੇ ਜੋਗੇ ਵੀ ਆਪਾਂ ਹੈਗੇ ਉਨੇ ਕੁ ਕਰਕੇ ਵੀਡੀਓ ਬਣਾ ਲਈਦੀ ਆ, ਠੀਕ ਆ। ਤੇ ਉਹ ਦਿਨ ਲੱਗਣਗੇ, Kabutar ਕਬਾਤਰ ਡਾਇਆ ਕਰਾਂਗੇ, ਸਾਂਭਿਆ ਕਰਾਂਗੇ ਕਿੱਦਾਂ ਉਹਨਾਂ ਨੂੰ ਕੀ ਕਰਨਾ, ਫੇਰ ਤਾਂ ਬਾਈ ਵੀਡੀਓ ਅੱਧੇ ਘੰਟੇ ਦੀ ਵੀ ਘੰਟੇ ਦੀ ਵੀ ਬਣ ਜਾ ਕਰੂ, ਕੋਈ ਰੌਲਾ ਨਹੀਂ ਹਨਾ। ਅੱਧੇ ਕੁ ਘੰਟੇ ਦੀ ਮੈਂ ਕਰ ਦੂੰਗਾ ਵੀਡੀਓ ਥੋੜ੍ਹੇ ਕੁ ਦਿਨਾਂ ਤੱਕ, ਇੱਕ ਦੋ ਦਿਨ ਦਾ ਮੈਨੂੰ ਦੇ ਦਾ, ਮੀਂਹ ਮੂੰਹ ਹਟ ਜਾਵੇ ਫਿਰ ਆਪਾਂ ਜਿੱਦਾਂ ਵੀ ਕੋਸ਼ਿਸ਼ ਹੋਊਗੀ ਵੀ ਘੰਟੇ ਅੱਧੇ ਘੰਟੇ ਤੱਕ, ਅੱਧੇ ਘੰਟੇ ਜਾਂ ਤੀਹ ਮਿੰਟ ਪੈਂਤੀ ਮਿੰਟ ਦੀ ਵੀਡੀਓ ਮੈਂ ਬਣਾ ਦਿਆ ਕਰੂੰਗਾ, ਕੋਈ ਚੱਕਰ ਨਹੀਂ, ਤੁਹਾਡੇ ਪਿਆਰ ਕਰਕੇ ਕੁਛ ਵੀ ਕਰ ਸਕਦੇ ਹਾਂ, ਠੀਕ ਆ। ਬਾਕੀ ਮੈਂ ਬਾਰ-ਬਾਰ ਕਹਿੰਦਾ ਬਾਈ ਜਾਨਵਰ ਲੈ ਜਿਓ ਜਿਹੜੇ ਬਾਈਆਂ ਦੇ ਜੋੜੇ ਸੀਗੇ, ਠੀਕ ਆ। ਜੇ ਕੋਈ ਬਾਈ ਦੂਰ ਦਾ ਵੀ ਨਹੀਂ ਲਿਜਾ ਸਕਦਾ ਮੈਨੂੰ ਉਹ ਵੀ ਦੱਸ ਦੇਵੇ, ਕਿਉਂਕਿ ਮੈਂ ਬਾਈ ਭੇਜਣ ਵਾਲਾ ਮੇਰਾ ਕੰਮ ਹੈ ਨਹੀਂ, ਕਿਉਂਕਿ ਜਿਹੜੇ ਵੇਚਦੇ ਬੂਚਦੇ ਆ ਨਾ ਉਹਨਾਂ ਨੂੰ ਤਾਂ ਪਤਾ ਹੁੰਦਾ ਕੋਰੀਅਰ ਕੂਰੀਅਰ ਕਿੱਦਾਂ ਕਰਨਾ ਜਾਂ ਬੱਸੇ ਕਿੱਦਾਂ ਭੇਜਣੇ ਆ ਨਾ। ਆਪਾਂ ਅਜੇ ਤੱਕ ਭੇਜੇ ਵੀ ਨਹੀਂ ਹੈ ਨਾ, ਨਾ ਕਦੀ ਮੰਗਾਏ ਆ ਅਤੇ ਨਾ ਬਾਈ ਕਦੀ ਭੇਜੇ ਆ। ਅਤੇ ਜੇ ਕੋਈ ਦੂਰ ਦਾ ਬਾਈ ਆ ਨਹੀਂ ਲੈ ਸਕਦਾ ਮਤਲਬ ਹੈ ਨਾ, ਜਿੱਦਾਂ ਜੇ ਤਾਂ ਕੋਈ ਬਾਹਰਲੀ ਕੰਟਰੀ ਜਾਂ ਕਿਤੇ ਵੀ ਆ, ਠੀਕ ਆ, ਵੈਸੇ ਤਾਂ ਉਹ ਇੱਧਰਲੇ ਬਾਈ ਆ ਸਾਰੇ ਹੀ ਹੈ ਨਾ ਜਿੰਨੇ ਵੀ ਹੈਗੇ ਸੀਗੇ, ਅਤੇ ਉਹ ਤਾਂ ਆਪਣੇ ਕੋਲ ਲੋਕਲ ਆ ਸਕਦੇ ਆ ਚੱਲ ਕੇ, ਠੀਕ ਆ। ਉਹ ਤਾਂ ਮੈਂ ਇੱਦਾਂ ਕਿਹਾ ਵੀ ਜੇ ਪਾਕਿਸਤਾਨ 'ਚ ਕਿਤੇ ਵੀ ਆ ਉਹਨਾਂ ਨੂੰ ਜੋੜੇ ਮੈਂ ਉੱਥੋਂ ਦਵਾ ਦੇਣੇ ਸੀ, ਉਹ ਬੰਦਿਆਂ ਤੋਂ ਜਾ ਕੇ ਆਪੇ ਲੈ ਆਉਂਦੇ, ਠੀਕ ਆ। ਪਰ ਹੁਣ ਇੱਥੇ ਆਪਾਂ Punjab 'ਚ ਆਪਾਂ ਕਿਸੇ ਕੋ ਵੀ ਨਹੀਂ ਦਵਾ ਸਕਦੇ, ਤੁਹਾਨੂੰ ਪਤਾ ਲਾਗੇ ਦਾ ਲਾਗੇ ਦਾ ਕੋਈ ਵੀ ਕਿਸੇ ਨੂੰ ਨਹੀਂ ਦਿੰਦਾ ਹੁੰਦਾ, ਠੀਕ ਆ। ਆਪਾਂ ਨੂੰ ਪਰ ਇੱਦਾਂ ਦਾ ਕੋਈ ਲਾਲਚ ਨਹੀਂ ਬਾਈ ਵੀ ਜਿਹਦੀ ਕਿਸਮਤ ਨੇ ਜਿੱਤਣਾ, ਠੀਕ ਆ, ਜਿਹਨੇ ਜਿੱਤਣਾ ਉਹਨੇ ਆਪਦੀ ਕਿਸਮਤ ਨਾਲ ਜਿੱਤਣਾ। ਮੇਰੇ ਕਬੂਤਰਾਂ ਨਾਲ ਨਹੀਂ ਜਿੱਤ ਜਾਣਾ ਜਾ ਕੇ, ਜਾਂ ਮੈਂ ਕਹੂੰਗਾ ਮੈਂ ਦੇ ਦਿੱਤੇ ਹੁਣ ਬੰਦੇ ਨੇ ਬਾਜੀ ਨਹੀਂ ਹਰਨੀ ਕੋਈ। ਦਊਂਗਾ ਬਾਈ ਸਹੁੰ ਖਾ ਕੇ ਖੁੱਡੇ ਦੀ ਵੀ ਚੰਗੇ ਦਿੱਤੇ ਆ ਨਾ, ਵੀ ਵਧੀਆ ਨਸਲ ਦੇ ਵਿੱਚੋਂ ਦਊਂਗਾ, ਇਹ ਨਹੀਂ ਕਿ ਉੱਦਾਂ ਮੂੰਹ ਚੱਕ ਕੇ ਆਪਾਂ ਦੇ ਦੇਣੇ, ਠੀਕ ਆ। ਅਤੇ ਡੱਬੇ ਦਾ ਭਰਾ ਵੀ ਸ਼ਾਹ ਅੱਖਾਂ ਇੱਕ ਆਪਾਂ ਜੋੜਿਆਂ 'ਚ ਦੇ ਦੇਣਾ। ਹੋਰ ਵੀ ਚੰਗੇ ਜੋੜੇ ਆ ਬਾਈ, ਟੌਪ ਦੇ ਜੋੜੇ ਕਹਿੰਦੇ ਕਹਾਉਂਦੇ ਆ, ਜਿਨ੍ਹਾਂ ਦੇ ਬਾਈ ਬੱਚੇ ਦਸ ਬਾਰਾਂ ਘੰਟੇ ਦੀ ਡਰ ਕਰਨਗੇ, ਮੇਰੀ ਗਾਰੰਟੀ ਹੋਊਗੀ ਵੀ ਇੰਨੀ ਕੁ ਡਰ ਕਰਨਗੇ ਜੇ ਵਧੀਆ ਤਰੀਕੇ ਨਾਲ ਸਾਂਭੋਗੇ। ਬਾਕੀ ਤੁਹਾਡੀ ਮਿਹਨਤ ਉੜਨੀ ਬਾਈ, ਜੇ ਆਪਾਂ ਕਹੀਏ ਨਾ ਬਿਨਾਂ ਮਿਹਨਤ ਤੋਂ, ਬਿਨਾਂ ਮਿਹਨਤ ਤੋਂ ਬਾਈ ਕੁਛ ਨਹੀਂ ਹੁੰਦਾ ਵੀ ਲਿਜਾ ਕੇ ਆਪਾਂ ਬਾਜ਼ੀਆਂ, ਇੱਦਾਂ ਨਹੀਂ ਹੁੰਦਾ ਕਦੀ ਵੀ, ਮਿਹਨਤ ਕਰਨੀ ਪੈਣੀ ਆ।
ਤੇ ਬਾਕੀ ਠੀਕ ਆ ਬਾਬਿਓ, ਵੀਡੀਓ ਆਹੀ ਸੀਗੀ। ਤੇ ਜੇ ਵੀਡੀਓ ਵਧੀਆ ਲੱਗੀ ਤੇ ਬਾਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਫੋਲੋ ਵੀ ਕਰ ਲਿਓ, ਤੇ ਜਿਹੜਾ ਤੁਹਾਨੂੰ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਤੁਸੀਂ ਹਰੇਕ ਵੀਡੀਓ ਥੱਲੇ ਬਾਈ ਇੰਨੇ ਕਮੈਂਟ ਕਰਦੇ ਆ ਨਾ, ਜਿੰਨਾ ਤੁਹਾਡਾ ਪਿਆਰ ਮਿਲਦਾ ਬਾਈ, ਦਿਲੋਂ ਧੰਨਵਾਦ ਆ, ਠੀਕ ਆ। ਤੇ ਸੋਰੀ, ਬਾਕੀ ਸੋਰੀ ਆ ਬਾਈ ਵੀ ਜਿਹੜੇ ਬਾਈਆਂ ਦੇ ਕਮੈਂਟਾਂ ਦੇ ਜਵਾਬ ਮੇਰੇ ਤੋਂ ਇਹ ਇੱਕ ਦੋ ਦਿਨਾਂ ਵਾਲੀ ਵੀਡੀਓ ਦੇ ਨਹੀਂ ਦੇ ਹੋਏ, ਉਹ ਵੀ ਬਾਈ ਪੜ੍ਹ ਕੇ ਬਹੁਤ ਜਲਦੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਾਰੇ ਬਾਈਆਂ ਦੇ ਕਮੈਂਟਾਂ ਦੇ ਜਵਾਬ ਮੈਂ ਦੇ ਦੂੰਗਾ, ਠੀਕ ਆ। ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ ਦੇ ਵਿੱਚ।